ਅੱਗੇ ਜਾਂਦੇ ਜਿੱਦਾਂ ਹੋਟਲ ਵਾਲੇ ਹੈਗੇ, ਉਹ ਦੇਖਦੇ ਬਈ ਬੰਦਾ shopping ਕਰ ਰਿਹਾ ਤਾਂ ਅਮੀਰ ਬੰਦਾ ਹੋਣਾ, ਤਾਂ ਇਹਨਾਂ ਤੋਂ ਔਰ ਕਮਾਉਣ ਦੀ ਕੋਸ਼ਿਸ਼ ਕਰੋ, ਤੇ cyber crime 'ਚ ਵੀ ਇਹ ਇਨਵੋਲਵ ਹੋ ਜਾਂਦੇ ਨੇ।
ਜੀ ਜੀ ਜੀ
ਗਵਰਨਮੈਂਟ ਆਫ ਇੰਡੀਆ ਨੇ ਨੋਟੀਫਿਕੇਸ਼ਨ ਕੱਢੀ ਹੋਈ ਹੈ, ਸਾਰੇ ਰਿਟੇਲਰਸ ਐਸੋਸੀਏਸ਼ਨ ਨੂੰ ਭੇਜੀ ਹੋਈ ਹੈ ਪਿਛਲੇ ਜੁਲਾਈ ਦੋ ਹਜ਼ਾਰ ਤੇਈ ਦੀ, ਕਿ ਤੁਸੀਂ ਮ- ਉਹਨਾਂ ਨੂੰ ਹਿਦਾਇਤ ਦਿੱਤੀ ਹੋਈ ਹੈ ਕਿ ਤੁਸੀਂ ਮੋਬਾਈਲ ਨੰਬਰ ਨਹੀਂ ਮੰਗਣੇ।
ਓਕੇ।
ਤੁਹਾਨੂੰ ਮਿਸਲੀਡ ਕਰਦੇ ਨੇ, ਤੁਹਾਨੂੰ ਡਰਾਉਂਦੇ ਨੇ, ਤਾਂ ਤੁਸੀਂ ਬਚ ਕੇ ਰਹੋ, ਡਰਨ ਦੀ ਕੋਈ ਲੋੜ ਨਹੀਂ।
ਹੂੰ
ਬਾਹਰੀ ਬੰਦਾ ਤੁਹਾਡਾ ਕੁਝ ਨਹੀਂ ਲੈ ਜਾ ਸਕਦਾ ਤ- ਜਦ ਤੱਕ ਤੁਸੀਂ ਅਵੇਅਰ ਹੋ। ਤੇ ਇਹ ਆਲ ਇੰਡੀਆ ਲੈਵਲ ਤੇ ਆਰਡਰ ਲਾਗੂ ਹੋਏਗਾ ਜਿਹੜਾ ਕੋਰਟ ਨੇ ਕਿਹਾ, ਤੇ ਪਹਿਲੇ ਨੋਟਿਸ ਕਰਨ ਦੇ ਵੇਲੇ ਹੀ ਸਟਾਪ ਕਰਤਾ ਉਹਨਾਂ ਤੋਂ।
ਹੂੰ ਹੂੰ
ਨਾਰਮਲੀ ਤਾਂ ਕੇਸ ਡਿਸਾਈਡ ਹੋਣ ਦੇ ਬਾਅਦ ਹੁੰਦਾ ਹੈ, ਲੇਕਿਨ ਸ਼ੁਰੂ 'ਚ ਹੀ ਸਟਾਪ ਕਰਦਾ, ਕਿਉਂਕਿ ਗਵਰਨਮੈਂਟ ਆਫ ਇੰਡੀਆ the notification ਹੈ ਕਿ ਵੀ ਨਹੀਂ ਲੈ ਸਕਦੇ।
ਹੂੰ ਬਿਲਕੁਲ।
ਤਾਂ ਕੋਰਟ ਨੂੰ ਉਹਨੂੰ ਐਮਫਸਾਈਜ਼ ਕਰਕੇ ਕਿਹਾ ਕਿ ਨਹੀਂ ਲੈਣੇ ਅੱਜ ਤੋਂ ਬਾਅਦ।
ਹੂੰ
ਮੈਂ ਇੱਕ ਕੰਪਨੀ ਨੂੰ ਪੁੱਛਿਆ, ਬਈ ਤੁਸੀਂ ਕਿਉਂ ਲੈਂਦੇ ਹੋ, ਤੁਹਾਡੇ ਤੇ ਕੋਰਟ ਦੀ ਪੈਨਲਟੀ ਪੈਂਦੀ ਹੈ।
ਹੂੰ ਹੂੰ
ਉਹ ਕਹਿੰਦਾ ਸੌ 'ਚ ਇੱਕ ਬੰਦਾ ਜਾਂਦਾ, ਉਹਨਾਂ ਨੂੰ ਪੈਨਲਟੀ ਦੇ ਵੀ ਦਾਂਗਾ ਫਿਰ ਵੀ ਸਾਡਾ ਫਾਇਦਾ ਹੈ।
ਹੂੰ ਬਿਲਕੁਲ।
ਇਹੀ ਚੱਕਰ ਹੈ ਕਿ ਕੋਰਟ ਦਾ ਰਸਤਾ ਅਪਣਾਉਂਦੇ ਨਹੀਂ। ਮੈਂ ਸਮਝਦੇ ਹਾਂ ਕਿ ਕੋਰਟ ਮੁਸ਼ਕਿਲ ਹੈਗੀ, ਲੇਕਿਨ ਕੰਜ਼ਿਊਮਰ ਕੋਰਟ ਬਣੀ ਇਸੀ ਲਈ ਹੈ।
ਲੋ ਹੂੰ
ਇੱਕਦਮ ਸਧਾਰਨ ਸਰਲ ਹੈ, ਤੁਸੀਂ ਜਾ ਕੇ ਆਪਣਾ ਲਿਖੋ, ਇੱਕ ਕਾਗਜ਼ ਤੇ ਲਿਖ ਕੇ ਪਾ ਦਿਓ, ਫਿਰ ਕੋਰਟ ਆਪੇ ਡਿਸਾਈਡ ਕਰੂਗੀ। ਮੈਂ ਤਾਂ ਅਵੇਅਰ ਕਰਨਾ ਚਾਹੁੰਦਾ ਕਿ ਤੁਹਾਡੇ ਚੈਨਲ ਰਾਹੀਂ ਪਬਲਿਕ ਨੂੰ ਕਿ ਮੋਬਾਈਲ ਨੰਬਰ ਨਹੀਂ ਦੇਣਾ, ਮਨਾ ਕਰੋ।
ਹੂੰ
ਉਹ ਅਗਰ ਕਹਿੰਦੇ ਨਾ ਜੀ ਬਿੱਲ ਨਹੀਂ ਕੱਟਦਾ, ਤਾਂ ਸਮਾਨ ਛੱਡ ਦਿਓ, ਉਹ ਆਪੇ ਹੀ ਬੁਲਾ ਕੇ ਦਊਗਾ ਤੁਹਾਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਦਾ ਸਵਾਗਤ ਕਰਦਾ। ਦੋਸਤੋ, ਜੇਕਰ ਤੁਸੀਂ ਜਦੋਂ ਬਿੱਲ ਕਟਾਉਂਦੇ ਹੋ ਤਾਂ ਉਸ ਵਕਤ ਇੱਕ ਨੰਬਰ ਮੰਗਿਆ ਜਾਂਦਾ ਕਿ ਪਹਿਲਾਂ ਨੰਬਰ ਦਿਓ, ਉਸ ਤੋਂ ਬਾਅਦ ਜਿਹੜਾ ਕਿ ਬਿੱਲ ਕੱਟੇ ਜਾਣਗੇ। ਤੁਹਾਨੂੰ ਦੱਸ ਦਈਏ ਅੱਜ ਕਿ ਇਹ ਵੀਡੀਓ ਤੁਹਾਡੇ ਲਈ ਖਾਸ ਹੈ, ਕਿਉਂਕਿ ਜਦੋਂ ਤੁਸੀਂ ਬਿੱਲ ਕਟਾਉਂਦੇ ਹੋ ਜਾਂ ਕਿਸੇ ਹੋਟਲ ਨੂੰ ਬੁੱਕ ਕਰਾਉਂਦੇ ਹੋ ਤਾਂ ਉਸ ਵੇਲੇ ਨੰਬਰ ਤੁਸੀਂ ਦਿੰਦੇ ਹੋ, ਪਰ ਇਹ ਨੰਬਰ ਨਹੀਂ ਦੇਣਾ ਚਾਹੀਦਾ। ਕਿਉਂ ਨਹੀਂ ਦੇਣਾ ਚਾਹੀਦਾ? ਸਾਡੇ ਨਾਲ ਅੱਜ ਐਡਵੋਕੇਟ ਪੰਕਜ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿ ਆਖਿਰ ਜਿਹੜੀ ਤੁਸੀਂ ਪਟੀਸ਼ਨ ਪਾਈ ਹੈ ਵੀ ਨੰਬਰ ਜਿਹੜਾ ਜੀ ਨਹੀਂ ਦੇਣਾ ਚਾਹੀਦਾ, ਕਾਰਨ ਕੀ ਨੇ ਇਹਦੇ?
ਇਹਦੇ ਵਿੱਚ ਕਾਰਨ ਇਹ ਹੈ ਕਿ ਕਿ ਮੋਬਾਈਲ ਨੰਬਰ ਦੁਕਾਨ ਵਾਲੇ ਇਕੱਠੇ ਕਰਕੇ ਇੱਕ ਤਾਂ ਵੇਚ ਦਿੰਦੇ ਨੇ, ਉਹਨਾਂ ਤੋਂ ਪੈਸੇ ਮਿਲਦੇ ਆ ਇਹਦੇ, ਕਿਉਂਕਿ ਅੱਗੇ ਜਾਂਦੇ ਜਿੱਦਾਂ ਹੋਟਲ ਵਾਲੇ ਹੈਗੇ, ਉਹ ਦੇਖਦੇ ਬਈ ਬੰਦਾ shopping ਕਰ ਰਿਹਾ ਤਾਂ ਅਮੀਰ ਬੰਦਾ ਹੋਣਾ, ਤਾਂ ਇਹਨਾਂ ਤੋਂ ਔਰ ਕਮਾਉਣ ਦੀ ਕੋਸ਼ਿਸ਼ ਕਰੋ, ਤੇ cyber crime 'ਚ ਵੀ ਇਹ ਇਨਵੋਲਵ ਹੋ ਜਾਂਦੇ ਨੇ।
ਹੂੰ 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 ਜੀ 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 ਹੂੰ
ਨੰਬਰ ਲੀਕ ਵੀ ਹੁੰਦੇ ਨੇ ਤੇ ਸੇਲ ਵੀ ਹੁੰਦੇ ਨੇ।
ਹੂੰ
ਪਲੱਸ ਇੱਕ ਹੋਰ ਚੀਜ਼ ਕਰਦੇ ਦੁਕਾਨਦਾਰ ਨਾ, ਜਿੱਦਾਂ ਹੀ ਮੋਬਾਈਲ ਨੰਬਰ ਦਿੱਤਾ, ਤੁਸੀਂ ਬਾਹਰ ਨਿਕਲੇ, ਉਹਨਾਂ ਦਾ ਖੁਦ ਦਾ ਐਡਵਰਟਾਈਜ਼ਮੈਂਟ ਆ ਜਾਂਦਾ ਕਿ ਬਈ ਤੁਹਾਨੂੰ ਗਿਆਰਾਂ ਪੁਆਇੰਟ ਮਿਲੇ, ਤੁਸੀਂ ਅਗਲੀ ਵਾਰ ਅਵੇਲ ਕਰਿਓ।
ਹੂੰ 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 ਹੂੰ
ਤੇ ਬੰਦਾ ਫਸ ਜਾਂਦਾ ਕਿ ਬਈ ਇੱਥੋਂ ਹੀ ਪੀਵਾਂਗੇ ਅਗਲੀ ਵਾਰ ਵੀ ਕਾਫੀ, ਗਿਆਰਾਂ ਪੁਆਇੰਟ ਮਿਲੇ ਨੇ।
ਹੂੰ ਹੂੰ
ਤਾਂ ਜਦ ਮੈਂ ਇੱਕ ਸ਼ਾਪ ਤੇ ਗਿਆ, ਮੈਨੂੰ ਗਿਆਰਾਂ ਪੁਆਇੰਟ ਦਾ ਮੈਸੇਜ ਆ ਗਿਆ।
ਓਕੇ।
ਮੈਂ ਫਿਰ ਅਗਲੇ ਦਿਨ ਗਿਆ, ਮੈਂ ਕਿਹਾ ਜੀ ਗਿਆਰਾਂ ਪੁਆਇੰਟ ਮੈਨੂੰ ਅਵੇਲ ਕਰਾ ਦਿਓ, ਗਿਆਰਾਂ ਰੁਪਏ ਕੱਢ ਦਿਓ ਦੋ ਸੌ 'ਚ।
ਹੂੰ ਹੂੰ
ਉਹ ਕਹਿੰਦੇ ਨਹੀਂ ਜੀ, ਇਹ ਜਦ ਦੋ ਸੌ ਪੁਆਇੰਟ ਇਕੱਠੇ ਹੋ ਜਾਣਗੇ ਜਦ ਮਿਲੇਗਾ।
ਹੂੰ
ਹੁਣ ਦੋ ਸੌ ਪੁਆਇੰਟ ਇਕੱਠੇ ਹੋਣੇ ਹੀ ਨਹੀਂ, ਕਿਉਂਕਿ ਜਿਹੜੇ ਗਿਆਰਾਂ ਪੁਆਇੰਟ ਹੈ ਉਹ ਦੋ ਮਹੀਨੇ 'ਚ ਐਕਸਪਾਇਰ ਹੋ ਜਾਣੇ।
ਹਾਂ, ਅੱਛਾ, ਦੋ ਮਹੀਨੇ ਟਾਈਮ ਹੁੰਦਾ ਉਹਦੇ ਕੋਲ।
ਐਕਸਪਾਇਰ ਹੋ ਜਾਏ ਤਾਂ ਮੈਂ ਗਿਆਰਾਂ ਗਿਆਰਾਂ ਦੋ ਮਹੀਨੇ 'ਚ ਜਦ ਤੱਕ ਪਹੁੰਚਾਂਗਾ ਦੋ ਸੌ ਤੇ, ਉਹ ਪਿਛਲੇ ਗਿਆਰਾਂ ਕੱਢ ਜੂਗੇ, ਤਾਂ ਦੋ ਸੌ ਕਦੇ ਹੋਣੇ ਹੀ ਨਹੀਂ।
ਹੂੰ ਹੂੰ
ਤਾਂ ਇਹ ਇਹਨੂੰ ਕਹਿੰਦੇ ਅਨਫੇਅਰ ਟ੍ਰੇਡ ਪ੍ਰੈਕਟਿਸ।
ਓਕੇ।
ਹਾਂ, ਪਲੱਸ ਇੱਕ ਹੋਰ ਚੀਜ਼ ਦੱਸਾਂ, ਗਵਰਨਮੈਂਟ ਆਫ ਇੰਡੀਆ ਨੇ ਨੋਟੀਫਿਕੇਸ਼ਨ ਕੱਢੀ ਹੋਈ ਹੈ, ਸਾਰੇ ਰਿਟੇਲਰਸ ਐਸੋਸੀਏਸ਼ਨ ਨੂੰ ਭੇਜੀ ਹੋਈ ਹੈ ਪਿਛਲੇ ਜੁਲਾਈ ਦੋ ਹਜ਼ਾਰ ਤੇਈ ਦੀ, ਕਿ ਤੁਸੀਂ ਮ- ਉਹਨਾਂ ਨੂੰ ਹਿਦਾਇਤ ਦਿੱਤੀ ਹੋਈ ਹੈ ਕਿ ਤੁਸੀਂ ਮੋਬਾਈਲ ਨੰਬਰ ਨਹੀਂ ਮੰਗਣੇ।
ਹੂੰ ਓਕੇ। ਪਰ ਮੈਂ ਕਹਿੰਦਾ ਜਦੋਂ ਆਪਾਂ ਬੁਕਿੰਗ ਕਰਾਉਂਦੇ ਆ ਜਾਂ ਕਰ ਜੇਕਰ ਆਪਾਂ shopping ਵੀ ਕਰਦੇ, ਉੱਥੇ ਨੰਬਰ ਹੀ ਪਹਿਲਾਂ ਮੰਗਦੇ ਵੀ ਪਹਿਲਾਂ ਨੰਬਰ ਦਿਓ, ਫਿਰ ਉਸ ਤੋਂ ਬਾਅਦ ਬਿੱਲ ਕੱਟਾਂਗੇ ਤੁਹਾਡਾ ਅਸੀਂ ਤਾਂ।
ਬਈ ਉਹਨਾਂ ਨੂੰ ਹਿਦਾਇਤ ਹੈ ਉਹਨਾਂ ਦੇ ਹੈੱਡ ਆਫਿਸ ਤੋਂ ਕਿ ਵੀ ਤੁਸੀਂ ਨੰਬਰ ਇਕੱਠੇ ਕਰੋ, ਕੋਸ਼ਿਸ਼ ਕਰੋ, ਤੇ ਆਮ ਆਦਮੀ ਦੇ ਵੀ ਦਿੰਦਾ ਹੈ, ਕੋਈ ਸੋ- ਕਿਸੇ ਨੂੰ ਨੌਲੇਜ ਵੀ ਨਹੀਂ ਹੈ।
ਹੂੰ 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 ਹੂੰ
ਤਾਂ ਮੈਂ ਇਹ ਪਟੀਸ਼ਨ ਜਾਣ ਕਰਕੇ ਪਾਈ ਹੈ ਅਵੇਅਰਨੈਸ ਲਈ ਜ਼ਿਆਦਾ, ਮੈਨੂੰ ਆਪਣੇ ਨਿੱਜੀ ਫਾਇਦਾ ਤਾਂ ਕੋਈ ਹੈ ਤਾਂ ਹੈਗਾ ਹੀ ਨਹੀਂ ਇਹਦੇ ਵਿੱਚ।
ਹੂੰ ਹੂੰ
ਹੁਣ ਹਰੇਕ ਦੁਕਾਨ 'ਚ ਉਹ ਇਹ ਕਹਿੰਦੇ ਨੇ ਕਿ ਬਿਨਾਂ ਬਿੱਲ ਦੇ ਨਿਕਲੂਗਾ ਹੀ ਨਹੀਂ ਸਾਡਾ ਬਿੱਲ, ਕਿਉਂਕਿ ਸਾਰਾ ਸੌਫਟਵੇਅਰ ਇਹੋ ਜਿਹਾ ਹੈ।
ਹੂੰ ਹੂੰ
ਹੁਣ ਦੁਨੀਆ 'ਚ ਇਹੋ ਜਿਹਾ ਸੌਫਟਵੇਅਰ ਨਹੀਂ ਬਣ ਸਕਦਾ ਕਿ।
ਨਹੀਂ, ਇਹ ਇਹ ਉਹੀ ਗੱਲ ਹੈ, ਨੰਬਰ ਕਰਦੇ ਹੀ ਕੀ ਨੇ? ਕਿਉਂਕਿ ਜੇਕਰ ਮੈਂ ਗੱਲ ਕਰਾਂ ਨੰਬਰ ਬਹੁਤ ਜ਼ਿਆਦਾ, ਕੋਈ ਕਸਟਮਰ ਆਉਂਦੇ ਨੇ ਡੇਲੀ ਦੇ, ਫਿਰ ਨੰਬਰ ਕਰਦੇ ਕੀ ਨੇ ਫਿਰ ਚੀਜ਼ਾਂ ਲੈ ਕੇ?
ਮੈਂ ਹੁਣ ਐਗਜ਼ਾਮਪਲ ਦਿੰਦਾ, ਇੱਕ ਕਾਫੀ ਸ਼ਾਪ ਹੈਗੀ, ਉਹਦਾ ਡਾਟਾ ਕੋਰਟ ਨੇ ਮੰਗਾਇਆ ਤਿੰਨ ਮਹੀਨੇ ਦਾ।
ਹੂੰ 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 ਹੂੰ
ਉਹ ਡਾਟਾ ਆਇਆ ਜੀ ਛੇ ਸੌ ਪੇਜ ਦਾ, ਇੱਕ ਪੇਜ ਦੇ ਵੀਹ ਨੰਬਰ।
ਹੂੰ
ਹੁਣ ਲਗਾ ਲਓ ਕਿੰਨੇ ਨੰਬਰ ਹੋ ਗਏ, ਇਹ ਬਾਰਾਂ ਹਜ਼ਾਰ ਨੰਬਰ ਹੋ ਗਏ ਤਿੰਨ ਮਹੀਨੇ 'ਚ।
ਹੂੰ ਹੂੰ
ਤਾਂ ਉਹਨਾਂ ਨੂੰ ਕਿੰਨੇ ਪੈਸੇ ਮਿਲੂਗੇ? ਹੁਣ ਕਾਫੀ ਜਿਹੜਾ ਪੀਣੇ ਜਾ ਰਿਹਾ ਢਾਈ ਸੌ ਰੁਪਏ ਦੀ, ਉਹ ਇੱਕ ਪ੍ਰੋਫਾਈਲ ਦਾ ਬੰਦਾ ਹੈਗਾ, ਤੇ ਸਾਰੇ ਬੰਦੇ ਉਹਦੇ ਪਿੱਛੇ ਪੈ ਜਾਂਦੇ, ਮੈਸੇਜ ਆਉਣ ਲੱਗਦੇ, ਕਾਲ ਆਉਣ ਲੱਗਦੇ।
ਹੂੰ ਹੂੰ ਹੂੰ
ਉਹ ਕਈ ਫਰਾਡ ਵੀ ਹੁੰਦੇ ਉਹਦੇ ਵਿੱਚ।
ਹੂੰ ਬਿਲਕੁਲ ਬਿਲਕੁਲ।
cyber crime ਵੀ ਇਸੇ ਕਾਰਨ ਹੁੰਦਾ ਹੈ। ਬੰਦਾ ਦੇਖਦਾ ਅਮੀਰ ਆਦਮੀ ਦੇ ਦੂਗਾ ਪੈਸੇ, ਅਕਾਊਂਟ 'ਚ ਪੜੇ ਹੋਣੇ, ਉਹ O T P ਲੈ ਲੈਂਦੇ।
ਹੂੰ ਹੂੰ
ਕਈ ਵਾਰੀ ਦੁਕਾਨਦਾਰ ਵੀ O T P ਮੰਗਦੇ ਨੇ, ਹੁਣ ਤੁਹਾਨੂੰ ਕੀ ਪਤਾ ਉਹ O T P ਕਿੱਥੇ ਜਾ ਰਿਹਾ।
ਹੂੰ ਸਹੀ ਗੱਲ ਹੈ।
ਤੋ ਇਸ ਲਈ ਇਹ ਬਚਣਾ ਚਾਹੀਦਾ ਆਪਾਂ ਨੂੰ। ਮੈਂ ਤਾਂ ਅਵੇਅਰ ਕਰਨਾ ਚਾਹੁੰਦਾ ਕਿ ਤੁਹਾਡੇ ਚੈਨਲ ਰਾਹੀਂ ਪਬਲਿਕ ਨੂੰ ਕਿ ਮੋਬਾਈਲ ਨੰਬਰ ਨਹੀਂ ਦੇਣਾ, ਮਨਾ ਕਰੋ।
ਹੂੰ
ਉਹ ਅਗਰ ਕਹਿੰਦੇ ਨਾ ਜੀ ਬਿੱਲ ਨਹੀਂ ਕੱਟਦਾ, ਤਾਂ ਸਮਾਨ ਛੱਡ ਦਿਓ, ਉਹ ਆਪੇ ਹੀ ਬੁਲਾ ਕੇ ਦਊਗਾ ਤੁਹਾਨੂੰ, ਕਿਉਂਕਿ ਉਹਨਾਂ ਨੇ ਸੇਲ ਤਾਂ ਖੋਣੀ ਨਹੀਂ।
ਹੂੰ ਹੂੰ ਉਹੀ ਉਹੀ ਗੱਲ ਆ ਵੀ ਫਰਾਡਗਿਰੀ ਬਹੁਤ ਜ਼ਿਆਦਾ ਹੁੰਦੀ, ਕਿਉਂਕਿ ਜੇਕਰ ਆਪਾਂ ਗੱਲ ਕਰੀਏ ਆਪਣੇ ਆਨਲਾਈਨ ਨੰਬਰ ਬਹੁਤ ਜ਼ਿਆਦਾ ਆਉਂਦੇ ਨੇ, ਕੰਪਨੀ ਨੰਬਰ ਆਉਂਦੇ ਨੇ, ਫਿਰ ਮਤਲਬ ਇਹੀ ਚੀਜ਼ ਹੁੰਦੀ ਵੀ ਜੇ ਇਹ ਵੇਚਦੇ ਨੰਬਰ ਇਹ ਜਿਹੜਾ।
ਹਾਂ, ਔਰ ਮੈਂ- ਉਹੀ ਮੈਂ ਦੱਸ ਰਿਹਾ, ਇਹ ਆਫੈਂਸ ਵੀ ਹੈਗਾ।
ਹੂੰ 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 ਹੂੰ
ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦਾ ਸੈਕਸ਼ਨ ਬਹੱਤਰ ਹੈ, ਉਹ ਵੀ ਗਵਰਨਮੈਂਟ ਆਫ ਇੰਡੀਆ ਨੇ ਉਸ ਨੋਟੀਫਿਕੇਸ਼ਨ 'ਚ ਮੈਂਸ਼ਨ ਕੀਤਾ ਹੈ।
ਹੂੰ
ਉਹਦੇ ਵਿੱਚ ਆਫੈਂਸ ਹੈ ਕਿਸੇ ਦੀ ਪਰਸਨਲ ਡਿਟੇਲ ਲੈਣਾ।
ਹੂੰ
ਇਹ ਰਾਈਟ ਆਫ ਪ੍ਰਾਈਵੇਸੀ ਦਾ ਵੀ ਹਨਨ ਹੈ, ਬਈ ਮੇਰੇ ਅੰਦਰ ਘੁਸ ਰਹੇ ਹੋ ਤੁਸੀਂ, ਮੇਰਾ ਸਾਰਾ।
ਹੂੰ ਹੂੰ
ਅੱਜ ਕੱਲ੍ਹ ਮੋਬਾਈਲ ਤੇ ਸਭ ਕੁਝ ਹੈ, ਤੁਹਾਡਾ ਬੈਂਕ ਐਪ ਵੀ ਹੈਗਾ ਜੀ, ਤਾਂ ਫਿਰ ਉਹ ਵੀ ਇਨ ਉਹ ਘੁਸ ਜਾਂਦੇ ਉਹਦੇ ਵਿੱਚ ਵੀ।
ਬਿਲਕੁਲ ਸਹੀ ਗੱਲ ਹੈ।
ਇਸੇ ਲਈ ਤਾਂ cyber crime ਪੜ ਰਹੇ ਨੇ।
ਹੂੰ ਵੀ cyber crime ਵੀ ਬੈਠਾ ਇੱਕ ਪਾਸੇ, ਫਿਰ ਨੰਬਰ ਮੈਂ ਕਹਿੰਦਾ ਕਾਲਾਂ ਬਾਹਰ ਤੋਂ ਵੀ ਆਉਂਦੀਆਂ ਨੇ, ਇਹ ਸ- ਸਭ ਤੋਂ ਵੱਡੀ ਗੱਲ ਆ, ਕਿਉਂਕਿ ਫਰਾਡਗਿਰੀ ਜਿਹੜੀ ਕਹਿੰਦੇ ਵੀ ਅਸੀਂ ਬਾਹਰੋਂ ਬੋਲਦੇ ਭਾਈ, ਤੁਹਾਡੇ ਰਿਸ਼ਤੇਦਾਰ ਬੋਲਦੇ ਆ, ਸਾਰੀ ਜਾਣਕਾਰੀ ਲੈ ਕੇ ਉਸ ਤੋਂ ਬਾਅਦ ਕਾਲ ਕਰਦੇ ਹੈ ਨਾ ਉਹ ਵੀ ਚੀਜ਼ਾਂ।
ਉਹ ਐਕਚੁਅਲ 'ਚ ਬਾਹਰੋਂ ਨਹੀਂ ਆਉਂਦੇ ਜੀ, ਸਾਨੂੰ ਲੱਗਦਾ ਬਾਹਰੋਂ ਆਉਣਾ।
ਹੂੰ ਹੂੰ ਹੂੰ
ਉਹ ਕਾਲ ਸੈਂਟਰ ਬਣੇ ਹੋਏ ਨੇ, ਉਹ ਸੈਟੇਲਾਈਟ ਫੋਨ ਰਾਹੀਂ ਆਉਂਦੇ ਨੇ।
ਹੂੰ
ਇਹ ਸਾਰੇ ਵੱਡੇ ਵੱਡੇ ਕਾਲ ਸੈਂਟਰ ਬਣੇ ਹੋਏ ਨੇ, ਤਾਂ ਉਹ ਦਿਖਾਉਂਦੇ ਨੇ ਅਸੀਂ ਬਾਹਰੋਂ ਬੋਲ ਰਹੇ ਹਾਂ, ਤੁਹਾਡਾ ਕਿਡਨੈਪ ਹੋ ਗਿਆ।
ਹੂੰ
ਉਹ ਵਾਇਸ ਮੋਡੂਲੇਸ਼ਨ ਵੀ ਕਾਪੀ ਕਰ ਲੈਂਦੇ ਬੱਚੇ ਦੀ।
ਕਈ ਕਈ ਡਰਾ ਦਿੰਦੇ ਵੀ ਅਸੀਂ ਪੁਲਿਸ ਵਾਲੇ ਬੋਲ ਰਹੇ ਹਾਂ।
ਬਿਲਕੁਲ, ਹਾਂ ਹਾਂ, ਪੁਲਿਸ ਵਾਲੇ ਕਿ ਬਈ ਤੁਸੀਂ ਕੁਝ ਪੋਰਨੋਗ੍ਰਾਫਿਕ ਮਟੀਰੀਅਲ ਪਾਇਆ ਹੈ ਜੀ, ਤੁਹਾਡੇ ਅਗੇਂਸਟ ਕਰਾਂਗੇ।
ਹੂੰ ਬਿਲਕੁਲ ਬਿਲਕੁਲ।
ਤਾਂ ਇਹਦਾ ਬੈਸਟ ਤਰੀਕਾ, ਚਲੋ ਮੋਬਾਈਲ ਨੰਬਰ ਤੋਂ ਇੱਕ ਅਲੱਗ ਹੈ, ਤੁਸੀਂ ਦੇ ਦਿੱਤਾ, ਹੁਣ ਇਹ ਸ਼ੁਰੂ ਹੋ ਗਿਆ, ਤਾਂ ਕੋਈ ਵੀ ਇਹੋ ਜਿਹਾ ਆਏ, ਤੁਹਾਨੂੰ ਮੇਲ ਵੀ ਆਉਂਦੀ ਹੈ ਕਿ ਤੁਹਾਡੇ ਅਗੇਂਸਟ ਇਹ ਸੰਮਨ ਹੈਗਾ।
ਹੂੰ ਹੂੰ ਹੂੰ
WhatsApp ਤੇ ਸੰਮਨ ਭੇਜ ਦਿੰਦੇ ਤੇ ਫੋਟੋ ਲੱਗੀ ਹੁੰਦੀ ਹੈ ਪੁਲਿਸ ਵਾਲੇ ਦੀ।
ਹੂੰ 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 ਫੋਟੋ ਲਾਤੀ।
ਹੁਣ ਵਰਦੀ ਤਾਂ ਕੋਈ ਵੀ ਪਹਿਨ ਸਕਦਾ, ਫੋਟੋ ਖਿਚਾ ਲਈ ਤਾਂ ਬੰਦਾ ਬੰਦਾ ਡਰ ਜਾਂਦਾ, ਹਾਂ ਹਾਂ ਸੱਚੀ ਪੁਲਿਸ ਵਾਲਾ ਹੈ। ਤੇ ਨੀਚੇ ਲਿਖਿਆ ਹੁੰਦਾ ਹੈ Superintendent of Police Cyber Crime New Delhi.
ਬਿਲਕੁਲ ਬਿਲਕੁਲ। ਹਾਂ, ਬਿਲਕੁਲ।
ਨਿਊ ਦਿੱਲੀ 'ਚ ਇਹੋ ਜਿਹੀ ਕੋਈ ਪੋਸਟ ਹੀ ਨਹੀਂ ਹੈਗੀ।
ਉਹੀ ਉਹੀ ਗੱਲ ਆ ਵੀ ਉਹ ਕਾਲਾਂ ਕਰਦੇ ਨੇ, ਬਾਅਦ ਦੇ ਵਿੱਚ ਕਹਿੰਦੇ ਵੀ ਅਸੀਂ ਦਿੱਲੀ ਤੋਂ ਬੋਲ ਰਹੇ ਹਾਂ ਤੁਹਾਡੇ ਕ- ਹਾਂ
ਬਿਲਕੁਲ, ਅਸੀਂ ਇਹ ਕਰ ਦਾਂਗੇ, ਤੁਹਾਨੂੰ ਅਰੈਸਟ ਕਰਨਾ ਆ ਜਾਏਗਾ, ਤੁਸੀਂ ਤੋਂ ਤੁਸੀਂ ਪੈਸੇ ਭੇਜੋ। ਅਰੇ ਪੁਲਿਸ ਹੈਗੀ ਤਾਂ ਪੈਸੇ ਭੇਜ ਕੇ ਖਤਮ ਹੋ ਜਾਏਗਾ।
ਹਾਂ
ਤੁਸੀਂ ਫਾਈਨ ਕੋਰਟ ਤੋਂ ਲਗਵਾਓਗੇ ਨਾ, ਪੁਲਿਸ ਤੋਂ ਨਹੀਂ ਫਾਈਨ ਲਗਾ ਸਕਦੀ।
ਬਿਲਕੁਲ ਬਿਲਕੁਲ। ਹੂੰ
ਕੇਸ ਖਤਮ ਕਰਨ ਲਈ ਕੰਪਾਊਂਡਿੰਗ ਹੁੰਦੀ ਜ਼ਰੂਰ, ਤਾਂ ਤੁਸੀਂ ਕੋਰਟ 'ਚ ਪੇਸ਼ ਕਰਾਓ। ਕੋਰਟ ਦੀ ਗੱਲ ਕਰਦੇ ਹੀ ਨਹੀਂ, ਕਿਉਂਕਿ ਕੋਰਟ 'ਚ ਤਾਂ ਹੈਗੇ ਹੀ ਨਹੀਂ ਉਹ, ਉਹਨਾਂ ਦਾ ਮਾਮਲਾ ਪਹੁੰਚਣਾ ਹੀ ਨਹੀਂ।
ਹੂੰ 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 ਹੂੰ
ਤਾਂ ਤੁਹਾਨੂੰ ਮਿਸਲੀਡ ਕਰਦੇ ਨੇ, ਤੁਹਾਨੂੰ ਡਰਾਉਂਦੇ ਨੇ, ਤਾਂ ਤੁਸੀਂ ਬਚ ਕੇ ਰਹੋ, ਡਰਨ ਦੀ ਕੋਈ ਲੋੜ ਨਹੀਂ।
ਹੂੰ
ਬਾਹਰੀ ਬੰਦਾ ਤੁਹਾਡਾ ਕੁਝ ਨਹੀਂ ਲੈ ਜਾ ਸਕਦਾ ਜਦ ਤੱਕ ਤੁਸੀਂ ਅਵੇਅਰ ਹੋ।
ਪਰ ਅ, ਮੈਂ ਉਹੀ ਗੱਲ ਕਰੂੰਗਾ, ਜਿਹੜੇ ਲੋਕ ਡਰ ਕੇ ਮਤਲਬ ਕਿ ਪੈਸੇ ਦੇ ਦਿੰਦੇ, ਪਰ ਬਚਾਅ ਕਿੱਦਾਂ ਕਰ ਸਕਦਾ ਇਹ ਚੀਜ਼, ਸਿੱਧੇ ਤੌਰ ਤੇ ਦੱਸੋ ਸਾਨੂੰ।
ਬਚਾਵ ਇਹੀ ਹੈ ਕਿ ਜਿਹੜੀ ਈਮੇਲ ਆ ਰਹੀ ਹੈ, ਉਹਦਾ ਰਿਸਪੌਂਡ ਨਾ ਕਰੋ, ਉਹਨੂੰ ਰੱਖੇ ਰੱਖੋ, ਕੋਈ ਜਵਾਬ ਦੇਣ ਦੀ ਲੋੜ ਨਹੀਂ ਹੈ। WhatsApp ਤੇ ਮੈਸੇਜ ਆਂਦਾ ਹੈ, ਦੇਖ ਲਓ, ਚੁੱਪ ਕਰਕੇ ਬੈਠੇ ਰਹੋ, ਕਿਉਂਕਿ ਜਿੱਦਾਂ ਹੀ ਤੁਸੀਂ ਰਿਸਪੌਂਡ ਕਰਦੇ ਹੋ ਨਾ, ਅਗਲੇ ਨੂੰ ਪਤਾ ਲੱਗਿਆ ਤਾਂ ਡਰ ਗਿਆ। ਹੁਣ ਡਰ ਡਰ 'ਚ ਉਹ ਸਭ ਕੁਝ ਕਰ ਜਾਂਦਾ ਹੈ।
ਪਰ ਜੇਕਰ ਅਸਲ ਦੇ ਵਿੱਚ ਕਿਵੇਂ ਪਤਾ ਲੱਗੂਗਾ? ਕਿਉਂਕਿ ਜੇ ਅਸਲੀ ਵਿੱਚ ਕਾਲ ਆ ਗਈ ਹੈ ਨਾ, ਉਹ ਕਿੱਦਾਂ ਪਤਾ ਲੱਗੂਗਾ ਫਿਰ?
ਅਗਰ ਅਸਲ 'ਚ ਕੇਸ ਹੈਗਾ ਨਾ ਜੀ, ਤਾਂ ਉਹਦਾ ਫਿਜ਼ੀਕਲ ਸਮਨ ਆਏਗਾ ਤੁਹਾਨੂੰ।
ਓਕੇ।
ਇਹ ਕੰਪਿਊਟਰ ਰਾਹੀਂ ਤਾਂ ਕਦੇ ਆਉਂਦੇ ਨਹੀਂ ਕੋਰਟ, ਤੁਸੀਂ ਵੀ ਦੇਖਿਆ ਹੋਣਾ, ਤੁਹਾਡਾ ਅਗੇਂਸਟ ਕੇਸ ਹੋਇਆ ਤਾਂ ਫਿਜ਼ੀਕਲ ਸਮਨ ਆਏਗਾ ਤੇ ਬੰਦਾ ਦੇਣ ਆਏਗਾ, ਉਹਦੇ ਵਿੱਚ ਕੋਰਟ ਦੀ ਮੋਹਰ ਲੱਗੀ ਹੋਏਗੀ ਤੇ ਡੇਟ ਦੀ ਹੋਏਗੀ ਕਿ ਇਸ ਦਿਨ ਤੁਸੀਂ ਕੋਰਟ 'ਚ ਆਉਣਾ ਹੈ, ਤਾਂ ਉਹ ਹੈਗਾ ਅਸਲੀ ਸਮਨ। WhatsApp ਤੇ ਤੇ ਈਮੇਲ ਤੇ ਜਿਹੜੇ ਮੈਸੇਜ ਆਉਂਦੇ ਨੇ ਪੁਲਿਸ ਦੇ ਦਿਖਾ ਕੇ, ਇੱਕ ਤਾਂ ਤੁਸੀਂ ਉਹਦੀ ਈਮੇਲ ਆਈਡੀ ਦੇਖੋ, ਉਹ ਗਵ ਇਨ, ਗਵਰਨਮੈਂਟ ਦੀ ਹਮੇਸ਼ਾ ਆਈਡੀ ਹੁੰਦੀ ਹੈ G O V dot I N, ਉਹਨਾਂ ਦੀ ਕੁਝ ਹੋਰ ਹੀ ਹੁੰਦੀ ਹੈ।
ਓਕੇ।
ਤੋ ਇਹ ਆਇਡੈਂਟੀਫਾਈ ਕਰੋ। ਇਹ ਸਾਰੇ ਅਵੇਅਰਨੈਸ ਦੀ ਚੀਜ਼ਾਂ ਹੈ। ਪਲੱਸ ਮੋਬਾਈਲ ਨੰਬਰ ਨੌਂ ਦੋ ਤੇ ਜਿਹੜੇ ਸ਼ੁਰੂ ਹੁੰਦੇ ਨਾ, ਉਹ ਆਮ ਤੌਰ ਤੇ ਫਰਾਡ ਹੀ ਹੁੰਦੇ ਨੇ।
ਨੌਂ ਦੋ ਤੋਂ ਜਿਹੜੇ ਸ਼ੁਰੂ ਹੁੰਦੇ ਨੇ।
ਆਪਣੇ ਜਿੱਦਾਂ ਨੌਂ ਪੰਜ ਹੈ, ਨੌਂ ਅੱਠ ਹੈ ਇੰਡੀਆ 'ਚ, ਉਹਨਾਂ ਦੇ ਨੌਂ ਦੋ ਦਾ ਸ਼ੁਰੂ ਹੁੰਦੇ ਹੈ। ਉਹ ਐਕਚੁਅਲ ਮੇਂ ਸੈਟੇਲਾਈਟ ਫੋਨ ਦਾ ਨੰਬਰ ਨੌਂ ਦੋ ਬਣਦਾ ਹੈ। ਤਾਂ ਉਹ ਨੌਂ ਦੋ ਨੰਬਰ ਆਂਦੇ ਵੀ ਹੈ ਨਾ, ਤਾਂ ਉਹਦੇ ਵਿੱਚ ਦੇਖੋ, ਟਰੂ ਕਾਲਰ ਰੱਖੋ, ਉਹਦੇ ਵਿੱਚ ਰੈੱਡ ਆਂਦਾ ਹੈ ਕਿ ਸਸਪੈਕਟਡ ਫਰਾਡ, ਤਾਂ ਉਠਾਓ ਹੀ ਨਾ, ਕਿਉਂਕਿ ਜਿੱਦਾਂ ਹੀ ਉਠਾਓਗੇ ਤੁਸੀਂ ਉਹਨਾਂ ਦੀ ਗੱਲਬਾਤਾਂ 'ਚ ਆ ਜਾਓਗੇ, ਕੀ ਫਾਇਦਾ? ਤੁਹਾਡਾ ਨੰਬਰ ਹੈਗਾ ਨਹੀਂ, ਤੁਹਾਡੇ ਬੰਦੇ ਦਾ ਨੰਬਰ ਹੈ ਨਹੀਂ ਜਦ ਰੈੱਡ ਆ ਰਿਹਾ। ਅਗਰ ਹੋਵੇਗਾ ਤਾਂ ਬਾਰ-ਬਾਰ ਕਾਲ ਆ ਜਾਏਗੀ।
ਬਿਲਕੁਲ।
ਅਰਜੈਂਸੀ ਹੋਏਗੀ। ਤਾਂ ਚੱਕੋ ਨਾ, ਰਿਸਪੌਂਡ ਨਾ ਕਰੋ, ਇਹੀ ਤਰੀਕਾ ਹੈ ਜੀ।
ਬਿਲਕੁਲ। ਜਿਹੜੀ ਹੁਣ ਪਟੀਸ਼ਨ ਪਾਈ ਤੁਸੀਂ, ਉਸ ਦੇ ਨਾਲ ਕੀ ਲੋਕਾਂ ਨੂੰ ਜਿਹੜਾ ਕੀ ਲਾਹੇਵੰਦ ਮਿਲੂਗਾ ਜਿਹੜਾ?
ਹੁਣ ਜਿਹੜੀ ਮੈਂ ਪਟੀਸ਼ਨ ਪਾਈ ਹੈ, ਉਹ ਚਾਰ ਦੁਕਾਨ ਦੇ ਪਾਈ ਹੈ ਤੇ ਉਹਨਾਂ ਦੇ ਹੈੱਡ ਆਫਿਸ ਨੂੰ ਵੀ ਪਾਰਟੀ ਬਣਾਇਆ ਹੈ, ਤੇ ਇਹ ਆਲ ਇੰਡੀਆ ਲੈਵਲ ਤੇ ਆਰਡਰ ਲਾਗੂ ਹੋਏਗਾ ਜਿਹੜਾ ਕੋਰਟ ਨੇ ਕਿਹਾ। ਤੇ ਪਹਿਲੇ ਨੋਟਿਸ ਕਰਨ ਦੇ ਵੇਲੇ ਹੀ ਸਟਾਪ ਕਰਤਾ ਉਹਨਾਂ ਤੋਂ। ਨਾਰਮਲੀ ਤਾਂ ਕੇਸ ਡਿਸਾਈਡ ਹੋਣ ਦੇ ਬਾਅਦ ਹੁੰਦਾ ਹੈ, ਲੇਕਿਨ ਸ਼ੁਰੂ 'ਚ ਹੀ ਸਟਾਪ ਕਰਦਾ, ਕਿਉਂਕਿ ਗਵਰਨਮੈਂਟ ਆਫ ਇੰਡੀਆ the notification ਹੈ ਕਿ ਵੀ ਨਹੀਂ ਲੈ ਸਕਦੇ। ਤਾਂ ਕੋਰਟ ਨੂੰ ਉਹਨੂੰ ਐਮਫਸਾਈਜ਼ ਕਰਕੇ ਕਿਹਾ ਕਿ ਨਹੀਂ ਲੈਣੇ ਅੱਜ ਤੋਂ ਬਾਅਦ। ਤਾਂ ਉਹ ਹੈੱਡ ਆਫਿਸ ਨੂੰ ਵੀ ਡਾਇਰੈਕਸ਼ਨ ਤਾਂ ਆਲ ਇੰਡੀਆ ਐਪਲੀਕੇਬਲ ਹੈ, ਨਹੀਂ ਕਿ ਚੰਡੀਗੜ੍ਹ।
ਜਿਹੜੇ ਲੈਣਗੇ ਫਿਰ ਉਹਨਾਂ ਤੇ ਕਾਰਵਾਈ ਕੀ ਹੋਊਗੀ ਫਿਰ?
ਉਹ ਫਿਰ ਉਹਨਾਂ ਦੇ ਖਿਲਾਫ ਕੰਟੈਂਪਟ ਪਟੀਸ਼ਨ ਪੈ ਸਕਦੀ ਹੈ ਉਹ, ਲੇਕਿਨ ਲੋਕਾਂ ਨੂੰ ਅੱਗੇ ਪੈਣਾ, ਅੱਗੇ ਆਉਣਾ ਪੈਣਾ ਨਾ, ਕਿਉਂਕਿ ਮੈਂ ਤਾਂ ਇੱਕ ਕੇਸ ਕਰਤਾ, ਉਹ ਡਿਸਾਈਡ ਕਰਾਤਾ। ਹੁਣ ਕਿਸੇ ਤੋਂ ਮੈਂ ਤਾਂ ਹੁਣ ਦੇਵਾਂਗਾ ਨਹੀਂ ਕਿਸੇ ਨੂੰ ਮੋਬਾਈਲ ਨੰਬਰ, ਲੇਕਿਨ ਕੋਈ ਤੁਸੀਂ ਦਓਗੇ, ਕੋਈ ਹੋਰ ਦੇਗਾ, ਤਾਂ ਉਹ ਮੇਰੇ ਕੋਲ ਆਓ ਤਾਂ ਮੈਂ ਉਹ ਕੰਟੈਂਪਟ ਪਟੀਸ਼ਨ ਪਾਵਾਂਗਾ, ਫਿਰ ਉਹਨਾਂ ਨੂੰ ਸਜ਼ਾ ਦਾ ਪ੍ਰਾਵਧਾਨ ਹੈ। ਅਗਰ ਤੁਸੀਂ ਕੰਪਲਾਈ ਨਹੀਂ ਕਰਦੇ ਆਰਡਰ, ਤਾਂ ਕੰਜ਼ਿਊਮਰ ਕੋਰਟ ਵੀ ਸਜ਼ਾ ਦੇ ਸਕਦੀ ਹੈ ਡਿਫਾਲਟਿੰਗ ਪਾਰਟੀ ਨੂੰ, ਉਹਨਾਂ ਦੇ ਫਾਈਨ ਵੀ ਲਗਾ ਸਕਦੀ ਹੈ।
ਓਕੇ।
ਤਾਂ ਲੇਕਿਨ ਆਪਾਂ ਨੂੰ ਵਧਣਾ ਪੈਣਾ। ਜਦ ਤੱਕ ਇਹ ਬੜੀ ਕੰਪਨੀਆਂ ਨੂੰ ਕੀ ਪਿੰਚ ਕਰਨਾ, ਦਸ ਬਾਰਾਂ ਹਜ਼ਾਰ ਰੁਪਏ ਲੱਗਣ।
ਸਹੀ ਗੱਲ ਆ।
ਜਦ ਤੱਕ ਉਹਨੂੰ ਡਰ ਨਹੀਂ ਪੈਣਾ ਤੇ ਵੱਡੀ ਅਮਾਉਂਟ ਨਹੀਂ ਲੱਗਣੀ ਤਦ ਤੱਕ। ਹੁਣ ਮੈਂ ਐਗਜ਼ਾਮਪਲ ਦਿੰਦਾ, ਮੈਂ ਪਹਿਲਾਂ ਕੈਰੀ ਬੈਗ ਦਾ ਕੇਸ ਕੀਤੇ ਸੀ। ਕੈਰੀ ਬੈਗ ਦੇ ਚਾਰਜੇਸ ਨਹੀਂ ਲੈਂਦੇ ਸ਼ਾਪਕੀਪਰ, ਤੇਰਾਂ ਰੁਪਏ ਦੇ ਦਿਓ। ਮੈਂ ਹਾਂ, ਮੈਂ ਕਹਿੰਦਾ ਤੁਸੀਂ ਡਿਸਕਾਊਂਟ ਪੰਜਾਹ ਪੰਜਾਹ ਪਰਸੈਂਟ ਦਿੰਦੇ ਹੋ, ਤੁਸੀਂ ਤੇਰਾਂ ਰੁਪਏ ਲਈ ਮੰਨਦੇ ਹੋ।
ਇਹ ਹੁਣ ਵੀ ਇਹ ਚੀਜ਼ਾਂ ਹੈਗੀਆਂ ਨੇ?
ਹਾਂ, ਚੱਲੀ ਜਾਂਦੀ ਹੈ, ਕਿਉਂਕਿ ਕਸਟਮਰ ਅਵੇਅਰ ਨਹੀਂ ਹੈ। ਉਹ ਕਹਿੰਦਾ ਚੱਲ ਟਾਈਮ ਨਹੀਂ ਹੈ ਬੰਦੇ ਕੋਲ, ਚੱਲ ਤੇਰਾਂ ਰੁਪਏ ਦਿੱਤੇ, ਚੱਲ ਵੀ ਕੋਈ ਗੱਲ ਨਹੀਂ, ਕੀ ਹੋ ਗਿਆ। ਤੇਰਾਂ ਤੇਰਾਂ ਰੁਪਏ ਦੀ ਵੈਲਿਊ ਨਹੀਂ ਨਾ ਬੰਦੇ ਲਈ, ਲੇਕਿਨ ਉਹਨਾਂ ਦਾ ਸੋਚੋ, ਹਜ਼ਾਰ ਕਸਟਮਰ ਰੋਜ਼ ਆਏ, ਤੇਰਾਂ ਹਜ਼ਾਰ ਰੁਪਏ ਉਹਨਾਂ ਦੇ ਫਾਲਤੂ ਤੇ ਬਣ ਗਏ, ਉਸ ਤੇ ਟੈਕਸ ਵੀ ਕੋਈ ਨਹੀਂ।
ਮੈਂ ਇੱਕ ਕੰਪਨੀ ਨੂੰ ਪੁੱਛਿਆ, ਬਈ ਤੁਸੀਂ ਕਿਉਂ ਲੈਂਦੇ ਹੋ, ਤੁਹਾਡੇ ਤੇ ਕੋਰਟ ਦੀ ਪੈਨਲਟੀ ਪੈਂਦੀ ਹੈ।
ਹੂੰ ਹੂੰ
ਉਹ ਕਹਿੰਦਾ ਸੌ 'ਚ ਇੱਕ ਬੰਦਾ ਜਾਂਦਾ, ਉਹਨਾਂ ਨੂੰ ਪੈਨਲਟੀ ਦੇ ਵੀ ਦਾਂਗਾ, ਫਿਰ ਵੀ ਸਾਡਾ ਫਾਇਦਾ ਹੈ।
ਬਿਲਕੁਲ।
ਇਹੀ ਚੱਕਰ ਹੈ ਕਿ ਕੋਰਟ ਦਾ ਰਸਤਾ ਅਪਣਾਉਂਦੇ ਨਹੀਂ। ਮੈਂ ਸਮਝਦੇ ਹਾਂ ਕਿ ਕੋਰਟ ਮੁਸ਼ਕਿਲ ਹੈਗੀ, ਲੇਕਿਨ ਕੰਜ਼ਿਊਮਰ ਕੋਰਟ ਬਣੀ ਇਸੀ ਲਈ ਹੈ।
ਲੋਕ ਹੂੰ
ਇੱਕਦਮ ਸਧਾਰਨ ਸਰਲ ਹੈ। ਤੁਸੀਂ ਜਾ ਕੇ ਆਪਣਾ ਲਿਖੋ, ਇੱਕ ਕਾਗਜ਼ ਤੇ ਲਿਖ ਕੇ ਪਾ ਦਿਓ, ਫਿਰ ਕੋਰਟ ਆਪੇ ਡਿਸਾਈਡ ਕਰੂਗੀ।
ਲੋਕ ਲੋਕ ਇਹ ਸਮਝਦੇ ਕਿੱਥੇ ਖੱਜਲ ਖਵਾਰ ਹੁੰਦੇ ਜਾਓਗੇ, ਹਨਾ?
ਹਾਂ, ਤਾਂ ਲੇਕਿਨ ਕੰਜ਼ਿਊਮਰ ਕੋਰਟ ਬਣੀ ਇਸੀ ਲਈ ਹੈ ਕਿ ਖੱਜਲ ਖਵਾਰੀ ਖਤਮ।
ਹੂੰ ਹੂੰ
ਤੁਸੀਂ ਇੱਕ ਪੇਜ ਤੇ ਲਿਖ ਕੇ ਆਪਣੀ ਪਟੀਸ਼ਨ ਪਾ ਦੇਣੀ ਹੈ, ਉਹਨਾਂ ਦਾ ਜਵਾਬ ਆ ਜਾਣਾ।
ਹੂੰ
ਤੁਸੀਂ ਨਾ ਵੀ ਜਾਓ, ਫਿਰ ਸੈਕਿੰਡ ਟਾਈਮ ਕੋਰਟ ਆਪਣੇ ਆਪ ਦਸਤਾਵੇਜ਼ ਦੇਖ ਕੇ ਡਿਸਾਈਡ ਕਰ ਦੇਗੀ, ਔਰ ਜਬ ਦਸਤਾਵੇਜ਼ ਤੁਹਾਡੇ ਫੇਵਰ 'ਚ ਹੈ, ਤੁਹਾਡੇ ਫੇਵਰ 'ਚ ਡਿਸਾਈਡ ਹੋਣਾ, ਤਾਂ ਕੋਈ ਚੱਕਰ ਨਹੀਂ ਹੈ।
ਹੂੰ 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 ਹੂੰ
ਮੈਂ ਕਿਹਾ ਚਲੋ ਫਿਰ ਵੀ ਤੁਸੀਂ ਨਹੀਂ ਪਾਣਾ ਸਕਦੇ, ਮੇਰੇ ਕੋਲ ਆ ਜਾਓ, ਮੈਂ ਪਾ ਦਾਂਗਾ, ਮੈਂ ਤਾਂ ਉੱਥੇ ਹੀ ਹੁੰਦਾ।
ਅੱਛਾ। ਹੂੰ
ਤਾਂ ਇੱਕ ਖਰਚੇ ਨਾਲ ਨਹੀਂ ਆਉਂਦੇ ਜੀ, ਇੱਕ ਬਾਰ-ਬਾਰ ਆਉਣਾ ਪੈ ਉਹ ਸੋਚਦੇ ਆ।
ਸਹੀ ਗੱਲ ਆ। ਹਾਂ।
ਕੰਜ਼ਿਊਮਰ ਕੋਰਟ 'ਚ ਆਉਣ ਦੀ ਲੋੜ ਹੀ ਨਹੀਂ ਹੈ, ਐਪਲੀਕੇਸ਼ਨ ਪਾ ਕੇ ਚਲੇ ਜਾਓ, ਕੋਰਟ ਆਪੇ ਡਿਸਾਈਡ ਕਰ ਦੂਗੀ।
ਹੂੰ ਬਸ ਇੱਕ ਐਪਲੀਕੇਸ਼ਨ ਲਿਖ ਕੇ ਜਾਓ। ਓਕੇ।
ਤਾਂ ਮੈਂ ਇਸੀਲਿਏ ਸਭ ਨੂੰ ਕਹਿ ਰਿਹਾ ਤੁਹਾਡੇ ਚੈਨਲ ਰਾਹੀਂ ਕਿ ਜਦ ਤੱਕ ਸਾਰੇ ਲੋਕੀ ਜਾਂ ਪੰਜਾਹ ਪਰਸੈਂਟ ਲੋਕੀ ਅੱਗੇ ਆਣ ਕੇ ਦੁਕਾਨਦਾਰ ਦੇ ਖਿਲਾਫ ਕੇਸ ਨਹੀਂ ਕਰਨਗੇ, ਉਹਨਾਂ ਨੂੰ ਨਹੀਂ ਫਰਕ ਪੈਂਦਾ ਜੀ, ਕਿਉਂਕਿ ਉਹ ਕਮਾ ਰਹੇ ਨੇ।
ਹੂੰ ਬਿਲਕੁਲ ਬਿਲਕੁਲ, ਅਸੀਂ ਵੀ ਇਹੀ ਕਵਾਂਗੇ, ਤੁਸੀਂ ਮੈਸੇਜ ਜ਼ਰੂਰ ਦਿਓ ਇੱਕ ਨਾਲ ਨਾਲ।
ਬਿਲਕੁਲ, ਮੈਂ ਇਹੀ ਕਹਿਣਾ ਚਾਹੁੰਦਾ ਕਿ ਗਵਰਨਮੈਂਟ ਤੁਹਾਡੇ ਫੇਵਰ 'ਚ ਲਾਅ ਇਨੈਕਟ ਕਰੀ ਹੋਈ ਹੈ, ਲੇਕਿਨ ਉਹਦੀ ਇੰਪਲੀਮੈਂਟੇਸ਼ਨ ਨਹੀਂ ਹੁੰਦੀ। ਤਾਂ ਤੁਸੀਂ ਇੰਪਲੀਮੈਂਟੇਸ਼ਨ ਕਿੱਦਾਂ ਕਰਾਓਗੇ? ਤੁਸੀਂ ਸ਼ੋਰ ਮਚਾਓਗੇ ਜਦ ਹੀ ਹੋਏਗਾ। ਤੇ ਤੁਸੀਂ ਖੁਦ ਉਹਨੂੰ ਇੰਪਲੀਮੈਂਟ ਕਰੋ। ਕੋਈ ਮੰਗਦਾ ਤੁਹਾਡੇ ਤੋਂ ਮੋਬਾਈਲ ਨੰਬਰ, ਮਨਾ ਕਰੋ ਦੇਣ ਤੇ, ਉਹਨਾਂ ਦੇ ਲੋਕ ਕੋਲ ਲੜਨ ਦੀ ਲੋੜ ਹੀ ਨਹੀਂ। ਤੁਸੀਂ ਛੱਡ ਕੇ ਜਾਓਗੇ ਸਮਾਨ, ਉਹ ਆਪੇ ਪਿੱਛੇ ਪਿੱਛੇ ਆਣਗੇ, ਚਲੋ ਜੀ ਲੈ ਜਾਓ, ਕੋਈ ਗੱਲ ਨਹੀਂ, ਆਪੇ ਬਿਨਾਂ ਮੋਬਾਈਲ ਨੰਬਰ ਦੇ ਦਿੰਦੇ।
ਬਿਲਕੁਲ। ਹੂੰ
ਤੁਸੀਂ ਜਦ ਕਹੋਗੇ ਜਦ ਹੀ ਹੋਣਾ ਹੀ ਹੈ, ਨਹੀਂ ਤਾਂ ਤੁਸੀਂ ਤਾਂ ਆਰਾਮ ਨਾਲ ਦੇ ਦਿੰਦੇ ਹੋ, ਟਾਈਮ ਦੀ ਕਮੀ ਹੁੰਦੀ ਹੈ, ਭੱਜਣ ਲਈ ਦੇ ਦਿੰਦੇ ਹੋ ਕਿ ਛੱਡੋ ਪਰੇ, ਲੇਕਿਨ ਉਹ ਬਹੁਤ ਹਾਰਮਫੁਲ ਚੀਜ਼ ਹੈਗੀ, ਤੁਸੀਂ ਇਸ ਚੀਜ਼ ਤੋਂ ਬਚੋ।
ਹੂੰ ਬਿਲਕੁਲ। ਸੋ ਅਸੀਂ ਵੀ ਇਹੀ ਕਵਾਂਗੇ, ਜਿਹੜੇ ਆਪਣੇ ਨੰਬਰ ਹਰੇਕ ਜਿਹੜੇ ਕਿ shopping ਕਰਦੇ ਉਸ ਤੇ ਨੰਬਰ ਦੇ ਦਿੰਦੇ, ਤੁਹਾਨੂੰ ਅਵੇਅਰ ਕਰਨ ਵਾਸਤੇ ਇਹ ਚੀਜ਼ਾਂ ਤੁਹਾਡੇ ਲਈ ਸਾਹਮਣੇ ਰੱਖੀਆਂ ਨੇ ਤਾਂ ਕਿ ਤੁਹਾਨੂੰ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ।